ਵਾਹਿਗੁਰੂ। ਨਿਮਸਕਾਰ ਹੈ ਕਾਲ ਰਹਿਤ ਨੂੰ, ਨਿਮਸਕਾਰ ਨਿਮਸਕਾਰ ਹੈ ਕਿਰਪਾਲੂ ਨੂੰ, ਨਿਮਸਕਾਰ ਰੂਪ ਰਹਿਤ ਨੂੰ, ਨਿਮਸਕਾਰ ਉਪਮਾ ਰਹਿਤ ਨੂੰ, ਨਿਮਸਕਾਰ ਭੀਖ ਰਹਿਤ ਨੂੰ, ਨਿਮਸਕਾਰ ਲੇਖੀ ਰਹਿਤ ਨੂੰ, ਨਿਮਸਕਾਰ ਕਾਇਆ ਰਹਿਤ ਨੂੰ, ਨਿਮਸਕਾਰ ਜਨਮ ਰਹਿਤ ਨੂੰ, ਨਿਮਸਕਾਰ ਨਾਸ ਰਹਿਤ ਨੂੰ, ਨਿਮਸਕਾਰ ਟੁੱਟਣ ਰਹਿਤ ਨੂੰ, ਨਿਮਸਕਾਰ ਨਾਮ ਰਹਿਤ ਨੂੰ, ਨਿਮਸਕਾਰ ਥਾਂ ਰਹਿਤ ਨੂੰ, ਨਿਮਸਕਾਰ ਹੈ ਕਰਮ ਰਹਿਤ ਨੂੰ, ਨਿਮਸਕਾਰ ਹੈ ਧਰਮ ਰਹਿਤ ਨੂੰ, ਨਿਮਸਕਾਰ ਨਾਮ ਰਹਿਤ ਨੂੰ, ਨਿਮਸਕਾਰ ਘਰ ਰਹਿਤ ਨੂੰ, ਨਿਮਸਕਾਰ ਜੀਤ ਨੂੰ, ਨਿਮਸਕਾਰ ਭੈ ਰਹਿਤ ਨੂੰ, ਨਿਮਸਕਾਰ ਹੈ ਨਿਮਸਕਾਰ ਹੈ ਅਬਿਨਾਸੀ ਨੂੰ, ਨਿਮਸਕਾਰ ਹੈ ਨਾ ਢਾਏ ਜਾਣ ਵਾਲੇ ਨੂੰ, ਨਿਮਸਕਾਰ ਰੰਗ ਰਹਿਤ ਨੂੰ, ਨਿਮਸਕਾਰ ਆਦਿ ਰਹਿਤ ਨੂੰ, ਨਿਮਸਕਾਰ ਨਾ ਕੱਟੇ ਜਾਣ ਵਾਲੇ ਨੂੰ, ਨਿਮਸਕਾਰ ਥਾਂ ਰਹਿਤ ਨੂੰ, ਨਿਮਸਕਾਰ ਰੋਗ ਰਹਿਤ ਨੂੰ, ਨਿਮਸਕਾਰ ਨਾ ਭੱਜਣ ਵਾਲੇ ਨੂੰ, ਨਿਮਸਕਾਰ ਸੁਖੀ ਰੂਪ ਨੂੰ, ਨਿਮਸਕਾਰ ਪਰਵਾਰ ਰਹਿਤ ਨੂੰ, ਨਿਮਸਕਾਰ ਉਸ ਇੱਕ ਰੂਪ ਨੂੰ, ਨਿਮਸਕਾਰ ਅਨੇਕ ਰੂਪ ਨੂੰ, ਨਿਮਸਕਾਰ ਪੰਜ ਤੱਤ ਰਹਿਤ ਨੂੰ, ਨਿਮਸਕਾਰ ਬੰਧਨ ਰਹਿਤ ਨੂੰ, ਨਿਮਸਕਾਰ ਕਰਮ ਰਹਿਤ ਨੂੰ, ਨਿਮਸਕਾਰ ਭਰਮ ਰਹਿਤ ਨੂੰ, ਨਿਮਸਕਾਰ ਦੇਸ ਰਹਿਤ ਨੂੰ, ਨਿਮਸਕਾਰ ਭੇਸ ਰਹਿਤ ਨੂੰ, ਨਿਮਸਕਾਰ ਹੈ ਨਾਮ ਰਹਿਤ ਨੂੰ, ਨਿਮਸਕਾਰ ਕਾਮਨਾ ਰਹਿਤ ਨੂੰ, ਨਿਮਸਕਾਰ ਮਾਇਆ ਰਹਿਤ ਨੂੰ, ਨਿਮਸਕਾਰ ਨਾਸ ਰਹਿਤ ਨੂੰ, ਨਮਸਕਾਰ ਨਾ ਹੱਲਣ ਵਾਲੇ ਨੂੰ ਨਮਸਕਾਰ, ਪੰਜ ਤੱਤ ਰਹਿਤ ਨੂੰ ਨਮਸਕਾਰ ਹੈ, ਭੇਖੇ ਜਾਣ ਵਾਲੇ ਨੂੰ ਨਮਸਕਾਰ ਹੈ, ਸੋਕ ਰਹਿਤ ਨੂੰ ਨਮਸਕਾਰ, ਦੁੱਖ ਰਹਿਤ ਨੂੰ ਨਮਸਕਾਰ, ਥਾਪਣਾ ਰਹਿਤ ਨੂੰ ਨਮਸਕਾਰ, ਤਿੰਨੇ ਕਾਲ ਮੰਨੇ ਜਾਣ ਵਾਲੇ ਨੂੰ ਨਮਸਕਾਰ, ਨਿਧੀਆਂ ਦੇ ਘਰ ਨੂੰ ਨਮਸਕਾਰ, ਅਥਾਨ ਅਥਾਨ ਨਮਸਕਾਰ, ਨਾਸ ਰਹਿਤ ਨੂੰ ਨਮਸਕਾਰ, ਤਿੰਨਾਂ ਗੁਣਾਂ ਵਾਲੇ ਨੂੰ ਨਮਸਕਾਰ, ਉਤਪਤੀ ਰਹਿਤ ਨੂੰ ਨਮਸਕਾਰ, ਵਿਸ ਵਸਵਾਸ ਭੋਗੀ ਨੂੰ ਨਮਸਕਾਰ, ਸਿਸ਼ਟ ਜੋਗੀ ਨੂੰ ਨਮਸਕਾਰ, ਰੰਗ ਰਹਿਤ ਨੂੰ ਨਮਸਕਾਰ, ਨਾਸ ਰਹਿਤ ਨੂੰ ਨਮਸਕਾਰ, ਬੁੱਧੀ ਦੀ ਪਹੁੰਚ ਤੋਂ ਪਰੇ ਨੂੰ ਨਮਸਕਾਰ, ਮਨੋਹਰ ਸੁੰਦਰ ਰੂਪ ਨੂੰ ਨਮਸਕਾਰ, ਜਲ ਦੇ ਸਹਾਰੇ ਰੂਪ ਨੂੰ ਨਮਸਕਾਰ, ਸਹਾਰੇ ਰਹਿਤ ਰੂਪ ਨੂੰ ਨਮਸਕਾਰ, ਜਾਤ ਰਹਿਤ ਨੂੰ ਨਮਸਕਾਰ, ਜੋਤ ਰਹਿਤ ਨੂੰ ਨਮਸਕਾਰ, ਮਜ਼ਹਬ ਰਹਿਤ ਨੂੰ ਨਮਸਕਾਰ, ਅਚਰਜ ਰੂਪ ਨੂੰ ਨਮਸਕਾਰ, ਦੇਸ ਰਹਿਤ ਨੂੰ ਨਮਸਕਾਰ, ਭੇਸ ਰਹਿਤ ਨੂੰ ਨਮਸਕਾਰ, ਘਰ ਰਹਿਤ ਨੂੰ ਨਮਸਕਾਰ, ਇਸਤਰੀ ਰਹਿਤ ਨੂੰ ਨਮਸਕਾਰ, ਸਭ ਦੇ ਕਾਲ ਨੂੰ ਨਮਸਕਾਰ, ਸਭ ਦੇ ਦਿਆਲੂ ਨੂੰ ਨਮਸਕਾਰ, ਸਰਬ ਰੂਪ ਨੂੰ ਨਮਸਕਾਰ, ਵਿਸ਼ਵਾਸ ਦੇ ਰਾਜੇ ਨੂੰ ਨਮਸਕਾਰ, ਸਭ ਦੇ ਨਾਸ ਕਰਨ ਵਾਲੇ ਨੂੰ ਨਮਸਕਾਰ, ਸਭ ਦੇ ਬਣਾਉਣ ਵਾਲੇ ਨੂੰ ਨਮਸਕਾਰ, ਵਸਵਾਸ ਦੇ ਕਾਲ ਸਵਾਸ ਦੇ ਕਾਲ ਨੂੰ ਨਮਸਕਾਰ, ਸਭ ਦੇ ਪਾਲਣਹਾਰੇ ਨੂੰ ਨਮਸਕਾਰ, ਪ੍ਰਗਾਸ ਰੂਪ ਨੂੰ ਨਮਸਕਾਰ, ਭੇਤ ਰਹਿਤ ਨੂੰ ਨਮਸਕਾਰ, ਜਨਮ ਰਹਿਤ ਨੂੰ ਨਮਸਕਾਰ, ਸੁਬਨ ਸੁਬਜ ਸੁਬਜ ਪੁੱਤਰ ਰੂਪ ਨੂੰ ਸਬਜ ਪੁੱਤਰ ਰੂਪ ਨੂੰ ਨਮਸਕਾਰ। ਸਭ ਥਾਈਂ ਫਿਰਨ ਵਾਲੇ ਨੂੰ ਨਮਸਕਾਰ। ਸਭ ਥਾਈਂ ਘਰ ਵਾਲੇ ਨੂੰ ਨਮਸਕਾਰ। ਸਭ ਰੰਗਾਂ ਵਾਲੇ ਨੂੰ ਨਮਸਕਾਰ। ਸਭ ਦੇ ਨਾਸ ਕਰਨ ਵਾਲੇ ਨੂੰ ਨਮਸਕਾਰ। ਕਾਲ ਦੇ ਕਾਲ ਨੂੰ ਨਮਸਕਾਰ। ਦਿਆਲੂ ਰੂਪ ਨੂੰ ਨਮਸਕਾਰ। ਵਰਨ ਰਹਿਤ ਨੂੰ ਨਮਸਕਾਰ। ਨਾ ਮਰਨ ਵਾਲੇ ਨੂੰ ਨਮਸਕਾਰ। ਬੁਢੇਪੇ ਦੇ ਬੈਰੀ ਨੂੰ ਨਮਸਕਾਰ। ਕਰਮ ਦੇ ਵੈਰੀ ਨੂੰ ਨਮਸਕਾਰ। ਸਭ ਕਾ ਕਾਰਜ ਰੂਪ ਕਾਰਜ ਰੂਪ ਨੂੰ ਕਾਰਜ ਰੂਪ ਨੂੰ ਨਮਸਕਾਰ। ਬੰਧਨ ਰਹਿਤ ਨੂੰ ਨਮਸਕਾਰ। ਬੁੱਧੀ ਰਹਿਤ ਨੂੰ ਨਮਸਕਾਰ। ਸੰਬੰਧੀ ਰਹਿਤ ਨੂੰ ਨਮਸਕਾਰ। ਡਰ ਰਹਿਤ ਨੂੰ ਨਮਸਕਾਰ। ਕਰਮ ਰਹਿਤ ਨਮਸਕਾਰ। ਰਹਿਮ ਕਰਨ ਵਾਲੇ ਨੂੰ ਨਮਸਕਾਰ। ਬਖਸ਼ੀਸ ਕਰਨ ਵਾਲੇ ਨੂੰ ਨਮਸਕਾਰ। ਬੇਅੰਤ ਨੂੰ ਨਮਸਕਾਰ। ਪੂਜਨੀਕ ਨੂੰ ਨਮਸਕਾਰ। ਪ੍ਰੇਮ ਮੂਰਤੀ ਨੂੰ ਨਮਸਕਾਰ। ਆਨੰਦ ਸਰੂਪ ਮਾਲਕ ਨੂੰ ਨਮਸਕਾਰ। ਸਭ ਦੇ ਖਾਲੀ ਕਰਨ ਵਾਲੇ ਨੂੰ ਨਮਸਕਾਰ। ਸਭ ਦੇ ਭਰਨ ਵਾਲੇ ਨੂੰ ਨਮਸਕਾਰ। ਸਭ ਦੇ ਰਚਣਹਾਰ ਨੂੰ ਨਮਸਕਾਰ। ਸਭ ਦੇ ਨਾਸ ਕਰਨ ਵਾਲੇ ਨੂੰ ਨਮਸਕਾਰ। ਜੋਗ ਵਿੱਚ ਜੁੜਨ ਵਾਲੇ ਜੋਗੀ ਰੂਪ ਨੂੰ ਨਮਸਕਾਰ। ਭੋਗਾਂ ਦੇ ਭੋਗਣ ਵਾਲੇ ਭੋਗੀ ਰੂਪ ਨੂੰ ਨਮਸਕਾਰ। ਸਭ ਉੱਪਰ ਦਿਆਲੂ ਨੂੰ ਨਮਸਕਾਰ। ਸਭ ਦੇ ਪਾਲਣ ਵਾਲੇ ਨੂੰ। ਤੇਰੀ ਛੰਦ ਦਾ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।